ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਵਪਾਰੀ ਕਰਮਚਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਪਾਰੀ ਕਰਮਚਾਰੀ ਏਕਤਾ ਮੁਰਦਾਬਾਦ, ਮੁਰਦਾਬਾਦ। ਕਰਪਟ ਸਿਸਟਮ ਹਾਏ ਹਾਏ, ਕਰਪਟ ਸਿਸਟਮ ਹਾਏ ਹਾਏ।
ਕਰਦੇ ਹੈਗੇ, it means ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਲਾਇਕੀ ਹੈ, ਪ੍ਰਸ਼ਾਸਨ ਦਾ ਰਵੱਈਆ ਜਿਹੜਾ ਉਹ ਤਾਨਾਸ਼ਾਹੀ ਹੈ। ਅਸੀਂ 15 ਅਗਸਤ ਤੇ ਜਿਵੇਂ ਤੁਸੀਂ ਬਹੁਤ ਵੱਡਾ ਇੱਕ ਸੰਘਰਸ਼ੀ ਮੈਸੇਜ ਦਿੱਤਾ ਸੀ, ਤਾਂ ਨਗਰ ਨਿਗਮ ਨੂੰ ਸਮਝਣਾ ਚਾਹੀਦਾ ਸੀ ਜਿਹੜੀ ਇੱਥੇ ਚੋਰ ਜਮਾਤ ਹੈ, ਇਹਨਾਂ ਦਾ ਮਕਸਦ ਹੈ ਜਿਹੜਾ ਉਹ ਸ਼ਹਿਰ ਨਾਲ ਕੋਈ ਮਤਲਬ ਨਹੀਂ। ਇਹਨਾਂ ਨੂੰ ਸ਼ਹਿਰ ਦਾ ਸਿਸਟਮ ਵਿਗੜ ਰਿਹਾ ਹੈ, ਲੋਕ ਦੁਖੀ ਹੈ, ਲੋਕ ਸੜਕਾਂ ਤੇ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਮਤਲਬ ਸਿਰਫ ਇੱਕੋ ਹੀ ਹੈ ਵੀ ਕਿਤੋਂ ਕਮਿਸ਼ਨ ਕਿਵੇਂ ਬਣਨਾ, ਸਾਨੂੰ ਪੈਸਾ ਕਿੱਥੋਂ ਆਉਣਾ ਚਾਹੀਦਾ, ਸਾਡੀ ਜੇਬ ਗਰਮ ਕਿਵੇਂ ਹੋਣੀ ਚਾਹੀਦੀ ਹੈ। ਤਾਂ ਇਸ ਜਮਾਤ ਨੂੰ ਲਾਹਨਤ ਹੈ, ਇਹਨਾਂ ਲੋਕਾਂ ਨੂੰ ਜਿੰਨੀਆਂ ਲਾਹਨਤਾਂ ਕਹਿ ਸਕੀਏ ਅਸੀਂ ਪੰਜਾਬੀ ਦੇ ਵਿੱਚ, ਉਹ ਲਾਹਨਤਾਂ ਕਿ ਯਾਰ ਸ਼ਰਮ ਕਰੋ, ਜਿੱਥੋਂ ਤੁਹਾਨੂੰ ਪੈਸਾ ਆਉਣਾ, ਜਿਨ੍ਹਾਂ ਨੇ ਵਿਕਾਸ ਕਰਨਾ, ਜਿਨ੍ਹਾਂ ਨੇ ਸ਼ਹਿਰ ਦੀ ਰੀੜ੍ਹ ਦੀ ਹੱਡੀ ਚਲਾਉਣੀ ਹੈ, ਉਸ ਵਰਗ ਨੂੰ ਤੁਸੀਂ ਦੁਖੀ ਕੀਤਾ।
ਕੀ ਨਾਮ ਹੈ ਆਪਣਾ ਜੀ? ਕੀ ਮਸਲਾ ਤੁਹਾਡਾ?
ਸਾਰਾ ਪ੍ਰਧਾਨ ਦੀ ਨਹੀਂ ਜਿਵੇਂ।
ਕੀ ਮਸਲਾ ਤੁਹਾਡਾ ਜੀ, ਕਿ ਕਿਉਂ ਧਰਨਾ ਲਾਇਆ?
ਪਾਰਕਿੰਗ ਦਾ ਮਸਲਾ ਜੀ।
ਜਿੱਥੋਂ ਬੰਦੇ ਨੂੰ
ਸਾਰਾ ਚੱਕਦੇ ਨੇ ਜਾਇਜ਼।
ਬਾਜ਼ਾਰ ਵੀ ਬੰਦ ਹੋਏ ਵੇ ਨੇ ਅੱਜ?
ਬਾਜ਼ਾਰ ਬੰਦ ਹੋਏ ਵੇ ਜੀ ਪੂਰੇ।
ਕਿੰਨੇ ਵਜੇ ਤੱਕ ਬੰਦ ਰਹਿਣਗੇ?
2 ਵਜੇ ਤੱਕ ਬੰਦ ਰਹਿਣਗੇ।
ਹੋਰ ਕੋਈ ਕਾਰਨ?
ਹੈਪੀ ਡਰਾਈਵ।
ਆਹੀ ਮੇਨ ਕਾਰਨ ਹੈ, ਸਾਡੀ ਕੋਈ ਸੁਣਵਾਈ ਨਹੀਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ, ਕਿੰਨਾ ਚਿਰ ਹੋ ਗਿਆ ਧਰਨਾ ਦਿੰਦਿਆਂ ਨੂੰ? ਕਿੰਨਾ ਚਿਰ ਹੋ ਗਿਆ ਇੱਥੇ ਬੈਠਿਆਂ ਨੂੰ?
ਇੱਥੇ 9 ਵਜੇ ਬੈਠੇ ਹਾਂ।
ਹਾਂਜੀ, ਕੀ ਨਾਮ ਆ ਆਪਣਾ ਤੇ ਕੀ ਮਸਲਾ ਤੁਹਾਡਾ?
ਜੀਵਨ ਗੋਇਲ ਜੀ, ਪ੍ਰਧਾਨ ਵਪਾਰ ਮੰਡਲ ਬਠਿੰਡਾ ਜੀ।
ਕੀ ਮਸਲਾ ਜੀ?
ਸਾਡਾ ਮਸਲਾ ਹੈਗਾ ਮਲਟੀ ਲੈਵਲ ਪਾਰਕਿੰਗ ਦਾ। ਮਲਟੀ ਲੈਵਲ ਜਿਹੜੀ ਪਾਰਕਿੰਗ ਬਣਾਈ ਹੈ, ਬਹੁਤ ਵਧੀਆ, ਅਸੀਂ ਬਹੁਤ ਖੁਸ਼ ਰਹੇ ਇਹਦੇ ਤੋਂ। ਪਰ ਜਿਹੜੀ ਟੋ ਵੈਨ ਹੈ, ਅਸੀਂ ਉਹ ਤੋਂ ਬਹੁਤ ਦੁਖੀ ਹਾਂ, ਕਿਉਂਕਿ ਜਿਹੜੀ ਟੋ ਵੈਨ ਹੈ, ਇਹ ਬਹੁਤ ਧੱਕੇਸ਼ਾਹੀ ਕਰਦੀ ਹੈ, ਗੱਡੀਆਂ ਚੱਕੀਆਂ ਜਾਂਦੀਆਂ, ਬਿਨਾਂ ਦੱਸੇ ਚੱਕੀ ਜਾਂਦੀ ਹੈ। ਅਜੇ ਕਸਟਮਰ ਆ ਕੇ ਖੜਾ ਹੀ ਹੁੰਦਾ ਹੈ, ਉਹ ਸੋਚ ਰਿਹਾ ਹੁੰਦਾ ਵੀ ਮੈਂ ਸਮਾਨ ਕਿੱਥੋਂ ਲੈਣਾ ਹੈ, ਗੱਡੀ ਉਦੋਂ ਪਹਿਲਾਂ ਚੱਕ ਲੈਂਦੀ ਹੈ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਿੰਨਤਾਂ ਕਰ ਲਈਆਂ, ਕਮੇਟੀ ਨੂੰ ਵੀ ਕਰ ਲਈਆਂ। ਕਮੇਟੀ ਦਾ ਕੋਈ ਵੀ ਐਮਸੀ ਜਿਹੜੇ ਅਸੀਂ ਚੁੱਕ ਕੇ ਭੇਜੇ, ਚੁਣ ਕੇ ਭੇਜੇ ਹੈਗੇ, ਜਿਹੜੇ ਕਿ ਸਾਡੀ ਗੱਲ ਉੱਥੇ ਪਹੁੰਚਾਉਣਗੇ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ ਹੈਗਾ।
ਇਹ ਬਠਿੰਡਾ ਬੰਦ ਹੈ, ਬਾਜ਼ਾਰ ਬੰਦ ਕੀਤਾ, ਕਿੰਨੇ ਵਜੇ ਤੱਕ ਬੰਦ ਰਹੇਗਾ?
ਇਹ 2 ਵਜੇ ਤੱਕ ਬੰਦ ਰਹਿਣਗੇ ਜੀ।
ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਠਿੰਡਾ ਪ੍ਰਸ਼ਾਸਨ ਮੁਰਦਾਬਾਦ! ਬਠਿੰਡਾ ਪ੍ਰਸ਼ਾਸਨ ਮੁਰਦਾਬਾਦ! ਜਗਰੂਪ ਗਿੱਲ ਮੁਰਦਾਬਾਦ! ਜਗਰੂਪ ਗਿੱਲ। ਵਪਾਰੀ ਬੇਸ਼ਰਮ ਐਮਸੀ, ਵਪਾਰੀਆਂ ਨਾਲ, ਬਠਿੰਡਾ ਸ਼ਹਿਰੀਆਂ ਨਾਲ ਪਲ ਪਲ ਤੇ ਧੋਖਾ ਕਰਨ ਵਾਲੇ ਲੀਡਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਪਾਰੀ ਕਰਮਚਾਰੀ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਰਮਚਾਰੀ। ਇਹ ਜਿਹੜੀ ਅਫਸਰਾਸ਼ਾਹੀ ਹੈ, ਇਹਨਾਂ ਨੂੰ ਇਹੋ ਜਿਹੀ ਨਕੇਲ ਪਾਣੀ ਪੈਣੀ ਹੈ, ਨਹੀਂ ਤਾਂ ਆਉਣ ਵਾਲਾ ਟਾਈਮ ਜਿਹੜਾ ਹੈ, ਆਪਣੀਆਂ ਜਿਹੜੀਆਂ ਦੀਵਾਲੀਆਂ ਦੇ ਦਿਨਾਂ ਦੇ ਵਿੱਚ ਜੇ ਇਹੋ ਜਿਹੇ ਹਾਲਾਤ ਹੋਣਗੇ ਦੇ ਕਰਕੇ ਇਹ ਕਾਰਪੋਰੇਸ਼ਨ ਦੇ ਬਾਹਰ ਆ ਕੇ ਇੱਕ ਧਰਨਾ ਦੇਣਾ ਪੈ ਰਿਹਾ ਹੈ। ਔਰ ਧਰਨੇ ਤੇ ਉਹਨਾਂ ਨੂੰ ਕਹਿ ਰਿਹਾ ਸੀਗਾ ਕਿ ਹੁਣ ਤਾਂ ਸੜਕਾਂ ਤੇ ਆਏ ਆ, ਪਰ ਮੈਨੂੰ ਹਾਲਾਤ ਇਹੋ ਜਿਹੇ ਲੱਗ ਰਹੇ ਕਿ ਜਿਵੇਂ 15 ਅਗਸਤ ਨੂੰ ਅਸੀਂ ਦੁਕਾਨਾਂ ਬੰਦ ਕਰੀਆਂ ਸੀ, ਹੋ ਸਕਦਾ ਹੈ ਸਾਨੂੰ ਇਹੋ ਜਿਹੇ ਇਹਨਾਂ ਦੇ ਜ਼ੁਲਮਾਂ ਤੋਂ ਸਾਨੂੰ ਐ ਲੱਗ ਰਿਹਾ ਕਿ ਹੋ ਸਕਦਾ ਆਉਣ ਵਾਲੀ ਦੀਵਾਲੀ ਤੇ ਵੀ ਸਾਨੂੰ ਕਾਲੀ ਦੀਵਾਲੀ ਮਨਾ ਕੇ ਆਪਣੀਆਂ ਦੁਕਾਨਾਂ ਬੰਦ ਕਰਨੀਆਂ ਪੈਣ।
ਹਾਂਜੀ ਸਰ, ਕੀ ਨਾਮ ਆ ਆਪਣਾ? ਅੱਜ ਕੀ ਮਸਲਾ, ਬਾਜ਼ਾਰ ਕਿਉਂ ਬੰਦ ਹੈ?
ਜੀ, ਮੈਂ ਸੋਨੂ ਮੇਸ਼ੂ, ਐਜ਼ ਅ ਸੋਸ਼ਲ ਵਰਕਰ। ਅੱਜ ਬਠਿੰਡਾ ਵਪਾਰ ਮੰਡਲ ਦੀ ਕਾਲ ਦੇ ਉੱਤੇ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰ ਹੈਗੇ ਆ, ਉਹ ਬੰਦ ਕੀਤੇ ਗਏ ਸੀਗੇ ਤੇ ਲੋਕਾਂ ਨੇ ਪੂਰਾ ਸਮਰਥਨ ਦਿੱਤਾ। ਸਾਰੇ ਮੇਨ ਬਾਜ਼ਾਰ ਬੰਦ ਹੈ ਜਿੱਥੇ ਟੋ ਵੈਨਾਂ ਆਉਂਦੀਆਂ ਸੀਗੀਆਂ। ਟੋ ਵੈਨਾਂ ਇੱਕ ਪਾਰਕਿੰਗ ਦਾ ਠੇਕਾ ਹੋਇਆ ਸੀ ਮਾਲ ਰੋਡ ਦੇ ਉੱਤੇ, ਮਲਟੀ ਲੈਵਲ ਕਾਰ ਪਾਰਕਿੰਗ ਬਣੀ।